ਵਾਹਿਗੁਰੂ ਸਾਹਿਬ ਜੀ। ਬਾਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ। ਮੇਘੈ ਨੋ ਫੁਰਮਾਨ ਹੋਆ, ਵਰਸਹੁ ਕਿਰਪਾ ਧਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨਾ ਕੋਈ ਹੋਰ। ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨਾ ਕੋਈ ਹੋਰ। ਤਿੱਥੈ ਜੋਧ ਮਹਾਬਲ ਸੂਰ, ਤਿਨ ਮਹਿ ਰਾਮ ਰਹਿਆ ਭਰਪੂਰ। ਤਿੱਥੈ ਸੀਤੋ ਸੀਤਾ ਮਹਿਮਾ ਮਾਹਿ, ਤਾ ਕੇ ਰੂਪ ਨਾ ਕਥਨੇ ਜਾਹੇ। ਨਾ ਓਹਿ ਮਰਹਿ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਤਿੱਥੈ ਭਗਤ ਵਸਹਿ ਕੇਲੋ, ਕਰਹਿ ਆਨੰਦ ਸੱਚਾ ਮਨ ਸੋਇ। ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਤਿੱਥੈ ਖੰਡ ਮੰਡਲ ਵਰਭੰਡ, ਜੇ ਕੋ ਕਥੈ ਤਾਂ ਅੰਤ ਨਾ ਅੰਤ।
ਤਿੱਥੈ ਲੋ ਲੋ ਆਕਾਰ। ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਵੇਖੈ ਵਿਗਸੈ ਕਰ ਵਿਚਾਰ। ਨਾਨਕ ਕਥਨਾ ਕਰੜਾ ਸਾਰ। ਵੇਖੈ ਵਿਗਸੈ ਕਰ ਵਿਚਾਰ। ਨਾਨਕ ਕਥਨਾ ਕਰੜਾ ਸਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਅਦਬ ਸਨਮਾਨਯੋਗ ਖੰਡਾਂ ਬ੍ਰਹਮੰਡਾਂ ਦੇ ਮਾਲਕ ਦਸ ਪਾਤਸ਼ਾਹੀਆਂ ਜੀ ਦੀ ਆਤਮਿਕ ਜੋਤ ਸਵਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਜੀਆਂ ਦੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਹੋਈ ਹੈ, ਜੋ ਕਿ ਗੁਰੂ ਸਾਹਿਬ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਵਿਚਾਰ ਆਪਾਂ ਧੰਨ ਧੰਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਸ਼ਹੀਦ ਤਿਨਾਂ ਜੀਆਂ ਦੇ ਪਾਵਨ ਅਸਥਾਨਾਂ ਤੋਂ ਹਰ ਰੋਜ਼ ਸਰਵਣ ਕਰਦੇ ਹਾਂ। ਅੱਜ ਦੇ ਦੀਵਾਨਾਂ ਦੇ ਵਿੱਚ ਆਪਾਂ ਸੈਂਤੀਵੀਂ ਪੌੜੀ ਦਾ ਪਾਠ ਸਰਵਣ ਕੀਤਾ ਹੈ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਗ ਸੱਤ ਅੱਠ ਦੇ ਉੱਪਰ ਅੰਕਿਤ ਹੈ। ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ ਜੋ ਸਰਮਖੰਡ ਦੀ ਅਵਸਥਾ, ਸਰਮਖੰਡ ਦੇ ਬਾਰੇ ਵਿਚਾਰ ਸਾਂਝੀ ਕੀਤੀ ਸੀ, ਜਿਹੜੇ ਸਰਮਖੰਡ ਦੇ ਵਿੱਚ ਪਹੁੰਚ ਕਰਕੇ ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ। ਜਿਹੜੀ ਖੰਡ ਦੇ ਵਿੱਚ ਮਨੁੱਖ ਦੇ ਅੰਦਰ ਦੇਵਤਿਆਂ ਦੇ ਵਾਲੀ, ਸਿੱਧ ਪੁਰਸ਼ਾਂ ਦੇ ਵਾਲੀ ਅਕਲ ਆ ਜਾਂਦੀ ਹੈ, ਉਹਦੀ ਮੱਤ ਘੜੀ ਜਾਂਦੀ ਹੈ, ਮਨ ਦੀ ਬਣਾਵਟ ਗੁਰੂ ਮੁਤਾਬਕ ਬਣਦੀ ਹੈ। ਬੁੱਧੀ ਜਿਹੜੀ ਸਤਿਗੁਰੂ ਜੀ ਦੇ ਮੁਤਾਬਕ ਉਹਦੀ ਫਿਰ ਬੁੱਧ ਘੜੀ ਜਾਂਦੀ ਹੈ। ਅੱਜ ਗੁਰੂ ਸਾਹਿਬ ਜੀ ਨੇ ਸੈਂਤੀਵੀਂ ਪੌੜੀ ਦੇ ਵਿੱਚ ਕਰਮ ਖੰਡ ਦਾ ਜ਼ਿਕਰ ਕੀਤਾ ਕਿ ਜਦੋਂ ਪ੍ਰਾਣੀ ਕਰਮ ਖੰਡ ਦੇ ਵਿੱਚ ਪਹੁੰਚ ਜਾਂਦਾ ਹੈ ਤਾਂ ਉਹਦੀ ਅਵਸਥਾ ਕੀ ਹੁੰਦੀ ਹੈ। ਸੋ ਆਓ ਮਨ ਚਿੱਤ ਬਿਰਤੀਆਂ ਨੂੰ ਆਪਾਂ ਇਕਾਗਰ ਕਰਕੇ ਸਤਿਗੁਰਾਂ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਵਿਚਾਰ ਸਮਝਣ ਦਾ ਯਤਨ ਕਰੀਏ ਜੀ। ਰਸਨਾ ਨੂੰ ਪਵਿੱਤਰ ਕਰੀਏ, ਉਚਾਰਨ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰਮ ਖੰਡ ਕੀ ਬਾਣੀ ਜੋਰ। ਕਰਮ ਖੰਡ ਤੋਂ ਭਾਵ ਕਿ ਵਾਹਿਗੁਰੂ ਮਾਲਕ ਦੀ ਬਖਸ਼ਿਸ਼ ਦਾ ਖੰਡ, ਬਖਸ਼ਿਸ਼ ਦੀ ਅਵਸਥਾ। ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਜਦੋਂ ਫਿਰ ਮਨੁੱਖ ਧਰਮ ਖੰਡ ਦੀ ਕਲਾਸ ਪਾਰ ਕਰ ਲੈਂਦਾ, ਗਿਆਨ ਖੰਡ ਦੀ ਕਲਾਸ ਪਾਸ ਕਰ ਲੈਂਦਾ, ਸਰਮ ਖੰਡ ਦੀ ਕਲਾਸ ਪਾਸ ਕਰ ਲੈਂਦਾ ਤੇ ਅੱਗੇ ਫਿਰ ਆ ਕੇ ਉਹਨੂੰ ਕਰਮ ਖੰਡ ਦੀ ਪ੍ਰਾਪਤੀ ਹੁੰਦੀ ਹੈ। ਕਰਮ ਖੰਡ ਦੇ ਵਿੱਚ ਕੀ ਹੈ? ਸੱਚੇ ਪਾਤਸ਼ਾਹ ਜੀ ਕਹਿੰਦੇ ਬਾਣੀ ਜੋਰ। ਇਸ ਅਵਸਥਾ ਦੇ ਵਿੱਚ ਇਹਦੀ ਬਣਾਵਟ ਦੇ ਵਿੱਚ ਬਹੁਤ ਜ਼ਿਆਦਾ ਬਲ ਤਾਕਤ ਹੈ। ਜਦੋਂ ਕਿਸੇ ਮਨੁੱਖ ਦੇ ਉੱਪਰ ਅਕਾਲ ਪੁਰਖ ਦੀ ਰਹਿਮਤ ਹੋ ਜਾਂਦੀ, ਬਖਸ਼ਿਸ਼ ਹੋ ਜਾਂਦੀ ਹੈ, ਤਾਂ ਉਸ ਇਨਸਾਨ ਦੇ ਅੰਦਰ ਐਸਾ ਬਲ ਅਕਾਲ ਪੁਰਖ ਜੀ ਪੈਦਾ ਕਰਦੇ ਨੇ ਜਿਹੜੇ ਬਲ ਦੇ ਕਰਕੇ ਕੋਈ ਵਿਸ਼ੇ ਵਿਕਾਰ, ਕੋਈ ਮਾੜਾ ਕਰਮ ਉਹਦੇ ਉੱਪਰ ਆਪਣਾ ਪ੍ਰਭਾਵ ਨਹੀਂ ਪਾ ਸਕਦਾ। ਤੇ ਉਸ ਮਨੁੱਖ ਦੀ ਬੋਲੀ ਦੇ ਵਿੱਚ ਫਿਰ ਇੰਨੀ ਤਾਕਤ ਆ ਜਾਂਦੀ ਹੈ ਕਿ ਜੋ ਕੁਝ ਉਹ ਆਪਣੀ ਜ਼ੁਬਾਨ ਦੇ ਵਿੱਚੋਂ ਬੋਲਦਾ ਹੈ, ਫਿਰ ਉਹਦਾ ਬੋਲਿਆ ਹੋਇਆ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਵੀ ਮੰਨਣਾ ਪੈਂਦਾ। ਉਹਦੀ ਬੋਲੀ ਦੇ ਵਿੱਚ ਬੜਾ ਬਲ ਪੈਦਾ ਹੋ ਜਾਂਦਾ, ਉਹਦੀ ਬਾਣੀ ਦੇ ਵਿੱਚ ਬੜੀ ਤਾਕਤ ਪੈਦਾ ਹੋ ਜਾਂਦੀ ਹੈ ਤੇ ਜੋ ਕੁਝ ਉਹ ਬੋਲਦਾ ਉਹ ਸੱਤ ਹੋ ਜਾਂਦਾ ਹੈ।
ਸੋ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਇਸ ਕਰਮ ਖੰਡ ਦੇ ਵਿੱਚ ਆ ਕੇ ਮਨੁੱਖ ਨੂੰ ਬਹੁਤ ਜ਼ਿਆਦਾ ਸੰਕੋਚ ਜਿਹੜਾ ਰੱਖਣਾ ਪੈਂਦਾ ਹੈ, ਆਪਣੇ ਆਪ ਨੂੰ ਸੰਜਮ ਦੇ ਵਿੱਚ ਰੱਖਣਾ ਪੈਂਦਾ, ਕਿਉਂਕਿ ਜੋ ਉਹਨੇ ਆਪਣੇ ਮੁਖ ਦੇ ਵਿੱਚੋਂ ਕਹਿ ਦੇਣਾ ਉਹ ਪੂਰਨ ਹੋ ਜਾਂਦਾ ਹੈ, ਉਹਦੇ ਵਿੱਚ ਰੂਹਾਨੀ ਬਲ ਆ ਜਾਂਦਾ ਹੈ। ਜਿਸ ਪ੍ਰਕਾਰ ਦੇ ਨਾਲ ਜਿਵੇਂ ਰੱਬ ਦੇ ਪਿਆਰੇ ਸਾਧੂ ਮਹਾਂਪੁਰਸ਼ਾਂ ਦੀ ਅਵਸਥਾ, ਭਗਤਾਂ ਦੀ ਅਵਸਥਾ, ਪਿਆਰੇ ਗੁਰਸਿੱਖਾਂ ਦੀ ਅਵਸਥਾ, ਕਿ ਜੋ ਕੁਝ ਉਹਨਾਂ ਆਪਣੇ ਮੁਖ ਦੇ ਵਿੱਚੋਂ ਕਹਿ ਦੇਣਾ ਉਹ ਸੱਤ ਹੋ ਜਾਣਾ। ਤੇ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਉਚਾਰਨ ਕੀਤਾ ਕਿ ਸਾਧੂ ਕਾ ਬੋਲਾ ਬੋਲਿਆ ਬਿਰਥਾ ਨਾ ਜਾਏ। ਜਿਹੜਾ ਸਾਧੂ ਦਾ ਬੋਲਿਆ ਹੋਇਆ ਉਹ ਕਦੇ ਬਿਰਥਾ ਨਹੀਂ ਜਾਂਦਾ। ਕਿਉਂ? ਕਿਉਂਕਿ ਜਿਹੜਾ ਸਾਧੂ ਮਹਾਂਪੁਰਸ਼ ਭਗਤ ਉਹ ਅਕਾਲ ਪੁਰਖ ਦੀ ਕਿਰਪਾ ਦਾ ਪਾਤਰ ਬਣ ਜਾਂਦਾ ਹੈ, ਉਹ ਵਾਹਿਗੁਰੂ ਮਾਲਕ ਦੀ ਰਹਿਮਤ ਪਾ ਲੈਂਦਾ ਹੈ, ਕਰਮ ਖੰਡ ਦੀ ਪ੍ਰਾਪਤੀ ਉਹਨੂੰ ਹੋ ਜਾਂਦੀ ਹੈ। ਹੁਣ ਉਹਦੀ ਬੋਲੀ ਦੇ ਵਿੱਚ ਇੰਨਾ ਕਿਉਂ ਜਿਹੜਾ ਬਲ ਪੈਦਾ ਹੁੰਦਾ ਹੈ, ਕਿਉਂ ਕਿਸੇ ਮਹਾਂਪੁਰਸ਼ ਦੇ ਮੁਖ ਦੇ ਵਿੱਚੋਂ ਨਿਕਲੀ ਹੋਈ ਗੱਲ ਸੱਚੀ ਹੋ ਜਾਂਦੀ ਹੈ। ਅੱਗੇ ਪਾਤਸ਼ਾਹ ਜੀ ਕਹਿੰਦੇ, ਤਿੱਥੈ ਹੋਰ ਨਾ ਕੋਈ ਹੋਰ, ਕਿਉਂਕਿ ਭਾਈ ਉਸ ਮਨੁੱਖ ਦੇ ਹਿਰਦੇ ਦੇ ਵਿੱਚ ਪਰਮਾਤਮਾ ਤੋਂ ਬਿਨਾਂ ਦੂਜਾ ਹੋਰ ਕੋਈ ਨਹੀਂ ਵਸਦਾ। ਉਹ ਹਰ ਵੇਲੇ ਆਪਣੇ ਅੰਗ ਸੰਗ ਪਰਿਪੂਰਨ ਪਰਮਾਤਮਾ ਨੂੰ ਸਮਝਦਾ, ਵਾਹਿਗੁਰੂ ਜੀ ਤੋਂ ਬਿਨਾਂ ਕੋਈ ਹੋਰ ਉਹਦੇ ਹਿਰਦੇ ਦੇ ਵਿੱਚ ਨਹੀਂ ਵਸਦਾ। ਤੇ ਇਸੇ ਕਰਕੇ ਪਾਤਸ਼ਾਹ ਜੀ ਕਹਿੰਦੇ ਫਿਰ ਜਿਹੜੀ ਉਹਦੇ ਹਿਰਦੇ ਦੇ ਵਿੱਚੋਂ ਆਵਾਜ਼ ਆਉਂਦੀ ਹੈ ਉਹ ਪਰਮਾਤਮਾ ਅਕਾਲ ਪੁਰਖ ਦੀ ਆਵਾਜ਼ ਹੈ। ਤਿੱਥੈ ਜੋਧ ਮਹਾਬਲ ਸੂਰ। ਫਿਰ ਅੱਗੇ ਕਹਿੰਦੇ ਕਿ ਜਿਹੜੀ ਇਹ ਕਰਮ ਖੰਡ ਦੀ ਅਵਸਥਾ, ਇਹਦੇ ਵਿੱਚ ਜਿਹੜਾ ਮਨੁੱਖ ਫਿਰ ਰਹਿੰਦਾ ਨਾ, ਤੇ ਉਹ ਕਹਿੰਦੇ ਭਾਈ ਬੜੇ ਵੱਡੇ ਯੋਧੇ ਮਹਾਬਲੀ ਸੂਰਮੇ ਹੁੰਦੇ ਨੇ, ਜਿਨ੍ਹਾਂ ਨੇ ਵਿਕਾਰਾਂ ਦੇ ਉੱਪਰ ਜਿੱਤ ਪਾ ਲਈ ਹੈ, ਜਿਨ੍ਹਾਂ ਨੇ ਵਿਕਾਰਾਂ ਨੂੰ ਹਰਾ ਦਿੱਤਾ ਹੈ। ਕਹਿੰਦੇ ਉਹ ਬੜੇ ਵੱਡੇ ਮਹਾਬਲੀ ਯੋਧਮੇ ਸੂਰਮੇ ਹਨ, ਕਿਉਂਕਿ ਉਹਨਾਂ ਨੂੰ ਅਕਾਲ ਪੁਰਖ ਦੇ ਨਾਮ ਦਾ ਰੰਗ ਲੱਗਿਆ ਹੋਇਆ ਹੈ। ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ, ਜਾਂ ਕੋ ਹਰ ਰੰਗ ਲਾਗੂ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਕਹਿੰਦੇ ਭਾਈ ਜੀ ਨੂੰ ਹਰੀ ਦੇ ਨਾਮ ਦਾ ਰੰਗ ਇਸ ਕਲਯੁਗ ਦੇ ਸਮੇਂ ਦੇ ਵਿੱਚ ਲੱਗ ਜਾਂਦਾ, ਉਹ ਵੀ ਸੂਰਮਾ ਗਿਣਿਆ ਜਾਂਦਾ। ਤੇ ਪਾਤਸ਼ਾਹ ਜੀ ਕਹਿੰਦੇ ਕਰਮ ਖੰਡ ਦੀ ਅਵਸਥਾ ਦੇ ਵਿੱਚ ਜੋ ਮਨੁੱਖ ਆ ਗਏ ਹਨ ਭਾਈ, ਉਹ ਸੂਰਮੇ ਯੋਧੇ ਮਹਾਬਲੀ ਗਿਣੇ ਗਏ ਨੇ। ਤਿਨ ਮੈਂ ਰਾਮ ਰਹਿਆ ਭਰਪੂਰ। ਕਿਉਂ ਕਹਿੰਦੇ ਉਹਨਾਂ ਨੂੰ ਸੂਰਮੇ ਆਖਿਆ ਗੁਰੂ ਸਾਹਿਬ ਜੀ ਨੇ? ਕਿਉਂਕਿ ਜਿਹੜਾ ਅਕਾਲ ਪੁਰਖ ਰਾਮ ਘਟ ਘਟ ਦੇ ਵਿੱਚ ਰਮਿਆ ਹੋਇਆ ਹੈ। ਰਾਮ ਇੱਥੇ ਪਰਮਾਤਮਾ ਦੇ ਬਾਰੇ ਸ਼ਬਦ ਉਚਾਰਨ ਕੀਤਾ ਹੈ। ਇੱਕ ਰਾਮ ਜਿਹੜਾ ਤ੍ਰੇਤੇ ਦੇ ਵਿੱਚ ਅਵਤਾਰ ਆਇਆ ਸੀ, ਉਸ ਜਦੋਂ ਰਾਮ ਦਾ ਜ਼ਿਕਰ ਗੁਰੂ ਸਾਹਿਬ ਜੀ ਬਾਣੀ ਦੇ ਵਿੱਚ ਕਰਦੇ ਨੇ ਤੇ ਉੱਥੇ ਬਕਾਇਦਾ ਨਾਲ ਜਿਹੜੀ ਡਿਟੇਲ ਗੁਰੂ ਸਾਹਿਬ ਜੀ ਨੇ ਦਿੱਤੀ ਹੁੰਦੀ ਹੈ। ਜਿੱਥੇ ਇਕੱਲਾ ਰਾਮ ਆਉਂਦਾ ਨਾ, ਉਹ ਰਾਮ ਪਰਮਾਤਮਾ ਦੇ ਬਾਰੇ ਹੈ, ਕਿਉਂਕਿ ਇਹ ਜਿਹੜੇ ਸ਼ਬਦ ਸਾਨੂੰ ਭੁਲੇਖਾ ਪਾ ਦਿੰਦੇ ਹਨ। ਜਿੱਥੇ ਦਸ਼ਰਥ ਦੇ ਪੁੱਤਰ ਰਾਮ ਦਾ ਜ਼ਿਕਰ ਆਵੇਗਾ, ਉੱਥੇ ਬਕਾਇਦਾ ਗੁਰੂ ਸਾਹਿਬ ਜੀ ਨੇ ਨਾਲ ਉਹ ਸਾਰਾ ਹਵਾਲਾ ਬਿਆਨ ਕੀਤਾ ਕਿ ਰਾਮ ਗਇਓ ਰਾਵਣ ਗਇਓ, ਇੱਥੇ ਉਸ ਰਾਮਚੰਦਰ ਦਾ ਜ਼ਿਕਰ ਆਇਆ। ਰੋਵਹਿ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ, ਇੱਥੇ ਉਸ ਰਾਮ ਦਾ ਜ਼ਿਕਰ ਆਉਂਦਾ ਹੈ। ਪਰ ਜਿੱਥੇ ਰਾਮ ਨੂੰ ਜਪਣ ਦੀ ਗੱਲ ਆਉਂਦੀ, ਉਹ ਅਕਾਲ ਪੁਰਖ ਦੇ ਬਾਰੇ ਹੈ, ਜਿਹੜਾ ਪਰਮੇਸ਼ਰ ਘਟ ਘਟ ਦੇ ਵਿੱਚ ਰਮਿਆ ਹੋਇਆ, ਤਾਂ ਉਹਨੂੰ ਰਾਮ ਆਖਿਆ ਜਾਂਦਾ ਹੈ। ਤੇ ਜਿਹਦੇ ਬਾਰੇ ਸਤਿਗੁਰੂ ਜੀ ਕਹਿੰਦੇ ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਤੇ ਇੱਥੇ ਵੀ ਗੁਰੂ ਸਾਹਿਬ ਜੀ ਕਹਿੰਦੇ ਤਿਨ ਮਹਿ ਰਾਮ ਰਹਿਆ ਭਰਪੂਰ, ਕਿ ਉਹ ਰਾਮ ਜਿਹੜਾ ਘਟ ਘਟ ਦੇ ਵਿੱਚ ਰਮਿਆ ਹੋਇਆ ਹੈ, ਜਿਹੜਾ ਰਾਮ ਦਸ਼ਰਥ ਦੇ ਪੁੱਤਰ ਰਾਮਚੰਦਰ ਤੋਂ ਵੀ ਪਹਿਲਾਂ ਮੌਜੂਦ ਸੀ, ਕਹਿੰਦੇ ਉਹ ਪਰਮੇਸ਼ਰ ਫਿਰ ਉਹਨਾਂ ਆਪਣੇ ਪਿਆਰਿਆਂ ਦੇ ਹਿਰਦੇ ਦੇ ਵਿੱਚ, ਉਹਨਾਂ ਦੇ ਰੋਮ ਰੋਮ ਦੇ ਵਿੱਚ ਵਸ ਰਿਹਾ ਹੈ। ਤਿੱਥੈ ਸੀਤੋ ਸੀਤਾ ਮਹਿਮਾ ਮਾਹੇ। ਫਿਰ ਗੁਰੂ ਸਾਹਿਬ ਜੀ ਕਹਿੰਦੇ ਜਦੋਂ ਪਰਮਾਤਮਾ ਰੋਮ ਰੋਮ ਦੇ ਵਿੱਚ ਵਸਿਆ ਹੋਇਆ ਤੇ ਜਿਹੜਾ ਇਸ ਅਵਸਥਾ ਦੇ ਵਿੱਚ ਮਨੁੱਖ ਆ ਗਿਆ, ਕਰਮ ਖੰਡ ਦੇ ਵਿੱਚ ਬਖਸ਼ਿਸ਼ ਦੀ ਅਵਸਥਾ ਦੇ ਵਿੱਚ ਜਿਹੜਾ ਮਨੁੱਖ ਆ ਗਿਆ, ਪਾਤਸ਼ਾਹ ਜੀ ਕਹਿੰਦੇ ਫਿਰ ਉਹਦਾ ਮਨ ਜਿਹੜਾ ਹੈ ਨਾ ਉਹ ਤਿੱਥੈ ਸੀਤੋ ਸੀਤਾ ਮਹਿਮਾ ਮਾਹੇ, ਪਰਮਾਤਮਾ ਦੀ ਸਿਫਤ ਦੇ ਵਿੱਚ, ਵਾਹਿਗੁਰੂ ਜੀ ਦੀ ਵਡਿਆਈ ਦੇ ਵਿੱਚ ਉਹਦਾ ਮਨ ਜਿਹੜਾ ਸੀਤਾ ਹੋਇਆ, ਰਮਿਆ ਹੋਇਆ ਹੈ। ਉਹਦਾ ਮਨ ਅਕਾਲ ਪੁਰਖ ਦੀ ਸਿਫਤ ਦੇ ਵਿੱਚ, ਵਡਿਆਈ ਦੇ ਵਿੱਚ ਜਿਹੜਾ ਉਹ ਸਿਉਂਤਾ ਗਿਆ। ਪਾਤਸ਼ਾਹ ਜੀ ਕਹਿੰਦੇ ਤਾਂ ਕੇ ਰੂਪ ਨਾ ਕਥਨੇ ਜਾਹੇ।
ਫਿਰ ਅੱਗੇ ਕਹਿੰਦੇ ਨੇ ਕਿ ਜਿਹੜਾ ਮਨੁੱਖ ਬਖਸ਼ਿਸ਼ ਦੀ ਅਵਸਥਾ ਨੂੰ ਪ੍ਰਾਪਤ ਕਰ ਲੈਂਦਾ, ਉਹਨਾਂ ਦੇ ਸਵਰੂਪ ਬੜੇ ਸੋਹਣੇ ਬਣ ਜਾਂਦੇ ਹਨ। ਉਹ ਉਹਨਾਂ ਦੇ ਸਰੂ ਜਿਹੜੇ ਸਰੀਰ ਨੇ ਨਾ, ਉਹ ਵੀ ਕੰਚਨ ਦੇ ਵਰਗੇ ਸੋਹਣੇ ਬਣ ਜਾਂਦੇ ਨੇ ਤੇ ਉਹਨਾਂ ਦੇ ਚਿਹਰੇ ਦਾ ਨੂਰ ਜਿਹੜਾ ਹੈ ਉਹ ਲਿਸ਼ਕ ਲਿਸ਼ਕ ਕੇ ਪੈਂਦਾ। ਸਤਿਗੁਰੂ ਕਹਿੰਦੇ ਉਹਨਾਂ ਦੀ ਅਵਸਥਾ ਨੂੰ, ਉਹਨਾਂ ਦੀ ਸੁੰਦਰਤਾ ਨੂੰ, ਜਿਹੜਾ ਉਹਨਾਂ ਦੀ ਜ਼ਿੰਦਗੀ ਇੰਨੀ ਕੁ ਸੋਹਣੀ ਬਣ ਗਈ ਹੈ ਕਿ ਉਹਨੂੰ ਵੀ ਬਿਆਨ ਨਹੀਂ ਕੀਤਾ, ਤਾਂ ਕਿ ਰੂਪ ਨਾ ਕਥਨੇ ਜਾਹੇ, ਨਹੀਂ ਕਥਿਆ ਜਾ ਸਕਦਾ। ਨਾ ਉਹ ਮਰਹਿ ਨਾ ਠਾਗੇ ਜਾਹੇ। ਸਤਿਗੁਰੂ ਜੀ ਫਿਰ ਕਹਿੰਦੇ ਕਿ ਨਾ ਫਿਰ ਉਹ ਮਰਦੇ ਨੇ ਤੇ ਨਾ ਮਾਇਆ ਉਹਨਾਂ ਨੂੰ ਠੱਗ ਸਕਦੀ ਹੈ। ਧਰਮ ਖੰਡ ਤੋਂ ਪਹਿਲਾਂ ਪਹਿਲਾਂ ਮਾਇਆ ਜਿਹੜੀ ਠੱਗ ਸਕਦੀ ਸੀ, ਪਰ ਜਦੋਂ ਧਰਮ ਖੰਡ ਦੀ ਕਲਾਸ ਨੂੰ ਪਾਸ ਕਰਕੇ ਆ ਗਈ, ਗਿਆਨ ਖੰਡ ਦੀ ਕਲਾਸ ਪਾਸ ਹੋ ਗਈ, ਇਸੇ ਤਰ੍ਹਾਂ ਦੇ ਨਾਲ ਸਰਮ ਖੰਡ ਦੀ ਕਲਾਸ ਪਾਸ ਹੋ ਗਈ। ਫਿਰ ਕਹਿੰਦੇ ਜਦੋਂ ਕਰਮ ਖੰਡ ਦੇ ਵਿੱਚ ਆ ਗਏ, ਨਾ ਉਹ ਮਰਹਿ, ਉਹ ਆਤਮਿਕ ਮੌਤੇ ਨਹੀਂ ਮਰ ਸਕਦੇ। ਉਹਨਾਂ ਦੀ ਆਤਮਿਕ ਮੌਤ ਕਦੇ ਨਹੀਂ ਹੁੰਦੀ, ਉਹ ਜ਼ਮੀਰ ਕਰਕੇ ਕਦੇ ਨਹੀਂ ਮਰਦੇ ਜਿਨ੍ਹਾਂ ਨੂੰ ਕਰਮ ਖੰਡ ਦੀ ਪ੍ਰਾਪਤੀ ਹੋ ਗਈ ਹੈ। ਤੇ ਨਾ ਹੀ ਉਹਨਾਂ ਨੂੰ ਮਾਇਆ ਠੱਗ ਸਕਦੀ ਹੈ। ਦੁਨੀਆ ਦੇ ਪਦਾਰਥ ਉਹਨਾਂ ਨੂੰ ਖਰੀਦ ਨਹੀਂ ਸਕਦੇ, ਕਿਸੇ ਵੀ ਪਦਾਰਥ ਦੇ ਨਾਲ ਉਹਨਾਂ ਦੀ ਕੀਮਤ ਨਹੀਂ ਪਾਈ ਜਾ ਸਕਦੀ। ਭਾਵੇਂ ਦੇਸ਼ਾਂ ਦੇਸ਼ਾਂਤਰਾਂ ਦੇ ਰਾਜ ਭਾਗ ਵੀ ਉਹਨਾਂ ਨੂੰ ਦਿੱਤੇ ਜਾਣ, ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਮਾਇਆ ਠੱਗ ਨਹੀਂ ਸਕਦੀ। ਜਿਨ ਕੈ ਰਾਮ ਵਸੈ ਮਨ ਮਾਹੇ, ਕਹਿੰਦੇ ਕਿਉਂਕਿ ਭਾਈ ਉਹਨਾਂ ਦੇ ਮਨ ਦੇ ਵਿੱਚ ਤਾਂ ਰਾਮ ਵਸਦਾ ਹੈ, ਪਰਮਾਤਮਾ ਅਕਾਲ ਪੁਰਖ ਵਸਦਾ ਹੈ, ਤੇ ਇਸ ਕਰਕੇ ਉਹਨਾਂ ਨੂੰ ਨਾ ਤਾਂ ਆਪਣੇ ਸਰੀਰ ਦੇ ਨਾਲ ਮੋਹ ਹੁੰਦਾ, ਨਾ ਪਦਾਰਥਾਂ ਦੇ ਨਾਲ ਮੋਹ ਹੁੰਦਾ, ਨਾ ਪਰਿਵਾਰ ਦੇ ਕਿਸੇ ਦੇ ਨਾਲ ਵੀ ਉਹ ਫਿਰ ਉੱਦਾਂ ਮੋਹ ਨਹੀਂ ਰੱਖਦੇ। ਰਹਿੰਦੇ ਸੰਸਾਰ ਦੇ ਵਿੱਚ ਜ਼ਰੂਰ ਹਨ, ਪਰ ਉਹਨਾਂ ਦੇ ਮਨ ਦੇ ਵਿੱਚ ਕੋਈ ਲੋਭ, ਕੋਈ ਲਾਲਚ ਨਹੀਂ ਹੁੰਦਾ, ਕਿਉਂਕਿ ਜਿਨ ਕੈ ਰਾਮ ਵਸੈ ਮਨ ਮਾਹੀ, ਉਹਨਾਂ ਦੇ ਮਨ ਵਿੱਚ ਤਾਂ ਪਰਮਾਤਮਾ ਆਪ ਵਸਦਾ ਹੈ। ਤਿੱਥੈ ਭਗਤ ਵਸੈ ਕੈ ਲੋ। ਫਿਰ ਕਹਿੰਦੇ ਇਹ ਜਿਹੜਾ ਕਰਮ ਖੰਡ ਹੈ ਨਾ, ਇਹ ਨਹੀਂ ਕਿ ਇਕੱਲੇ ਜਿਹੜੇ ਇਸ ਧਰਤੀ ਦੇ ਭਗਤ, ਇਸ ਧਰਤੀ ਦੇ ਸਾਧੂ ਉੱਥੇ ਵਸਦੇ ਨੇ। ਕਹਿੰਦੇ ਉੱਥੇ ਤਾਂ ਅਨੇਕਾਂ ਭਵਨਾਂ ਦੇ ਹੋਰ ਵੀ ਤਾਂ ਕਈ ਧਰਤੀਆਂ ਦੇ ਜਿਹੜੇ ਉਹ ਸਾਧੂ ਵਸਦੇ ਹਨ, ਹੋਰ ਵੀ ਕਹਿੰਦੇ ਮਹਾਂਪੁਰਸ਼ ਉੱਥੇ ਮੌਜੂਦ ਹਨ। ਕਰਹਿ ਆਨੰਦ ਸੱਚਾ ਮਨ ਸੋਏ, ਜਿਨ੍ਹਾਂ ਦਾ ਮਨ ਹਮੇਸ਼ਾ ਸੱਚੇ ਆਨੰਦ ਦੇ ਵਿੱਚ ਮੌਜਾਂ ਮਾਣਦਾ, ਜਿਨ੍ਹਾਂ ਦੇ ਮਨ ਦੇ ਅੰਦਰ ਵਾਹਿਗੁਰੂ ਅਕਾਲ ਪੁਰਖ ਮਾਲਕ ਪਰਮੇਸ਼ਰ ਜੀ ਦੇ ਨਾਮ ਦਾ ਆਨੰਦ ਹੁੰਦਾ ਹੈ। ਕਹਿੰਦੇ ਜਿਨ੍ਹਾਂ ਦੇ ਮਨ ਖਿੜੇ ਰਹਿੰਦੇ ਨੇ ਹਮੇਸ਼ਾ, ਉਹ ਉੱਥੇ ਅਨੇਕਾਂ ਭਵਨਾਂ ਦੇ ਹੋਰ ਵੀ ਬਹੁਤ ਜ਼ਿਆਦਾ ਮੌਜੂਦ ਹਨ। ਤੇ ਅੱਗੇ ਸਤਿਗੁਰੂ ਜੀ ਨੇ ਬਿਆਨ ਕੀਤਾ ਸੱਚਖੰਡ। ਗੁਰਮੁਖ ਸੱਚਖੰਡ, ਇੱਕ ਸੱਚਖੰਡ ਧਰਤੀ ਤੇ ਹੈ, ਦੂਸਰਾ ਸੱਚਖੰਡ ਜਿਹੜਾ ਵੱਡਾ ਸੱਚ, ਜਿੱਥੇ ਸੱਚ ਹੈ, ਜਿੱਥੇ ਹੋਰ ਕੁਝ ਵੀ ਨਹੀਂ ਰਹਿ ਜਾਂਦਾ, ਜਿੱਥੇ ਜਾ ਕੇ ਮਨੁੱਖ ਨੇ ਮਿਲਣਾ ਹੈ। ਕਈ ਵਾਰੀ ਆਪਾਂ ਕੋਈ ਪ੍ਰਾਣੀ ਜਦੋਂ ਚੜ੍ਹਾਈ ਕਰ ਜਾਂਦਾ, ਉਹਨੂੰ ਕਹਿ ਦਿੰਦੇ ਹਾਂ ਕਿ ਭਾਈ ਸੱਚਖੰਡ ਚਲਿਆ ਗਿਆ। ਪਰ ਅਸਲ ਦੇ ਵਿੱਚ ਸੱਚਖੰਡ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਇਹ ਧਰਤੀ ਦਾ ਸੱਚਖੰਡ ਹੈ, ਜਿਸ ਤਰ੍ਹਾਂ ਸਤਿਗੁਰੂ ਜੀ ਦੀ ਸੰਗਤ ਵਿੱਚ ਆਪਾਂ ਆਉਂਦੇ ਹਾਂ ਨਾ, ਇਹ ਵੀ ਸੱਚਖੰਡ ਹੈ। ਇਹ ਸੱਚ ਦੀ ਕਚਹਿਰੀ ਹੈ, ਇੱਥੇ ਪ੍ਰਵਾਨ ਹੋਇਆ ਜਾਂਦਾ। ਜਿਵੇਂ ਆਪਾਂ ਛੋਟੀ ਜਿਹੀ ਉਦਾਹਰਨ ਲਈਏ, ਮੰਨ ਲਈਏ ਕਿਸੇ ਮਨੁੱਖ ਨੇ ਹੋਰ ਕਿਸੇ ਦੇਸ਼ ਜਾਣਾ ਹੋਵੇ, ਮੰਨ ਲਓ ਉਹਨੇ ਅਮੈਰੀਕਾ ਜਾਣਾ ਅਤੇ ਉਹਨੂੰ ਅਮੈਰੀਕਾ ਦੀ ਐਮਬੈਸੀ ਦੇ ਵਿੱਚ ਜਾਣਾ ਪੈਂਦਾ। ਉੱਥੇ ਬਕਾਇਦਾ ਸਾਰੇ ਉਹਦੇ ਕਾਗਜ਼ ਚੈੱਕ ਹੁੰਦੇ ਨੇ, ਉਹ ਉਹਦੀ ਫੋਟੋ ਵਗੈਰਾ ਸਭ ਕੁਝ ਉੱਥੇ ਹੁੰਦਾ। ਅਤੇ ਜਦੋਂ ਬੰਦਾ ਐਮਬੈਸੀ ਦੇ ਵਿੱਚ ਜਾਂਦਾ, ਉੱਥੇ ਲੋਕ ਉੱਦਾਂ ਦੇ ਨੇ, ਉੱਥੇ ਝੰਡੇ ਐਮਬੈਸੀ ਦੇ ਵਿੱਚ ਉੱਦਾਂ ਦੇ ਨੇ, ਬੋਲੀ ਉੱਦਾਂ ਦੀ ਹੈ, ਅਤੇ ਮਨੁੱਖ ਨੂੰ ਇੱਦਾਂ ਲੱਗਦਾ ਕਿ ਮੈਂ ਵਾਕਈ ਅਮੈਰੀਕਾ ਦੇ ਵਿੱਚ ਫਿਰਦਾ ਹਾਂ। ਪਰ ਜੇਕਰ ਉਹ ਐਮਬੈਸੀ ਉਹਨੂੰ ਪ੍ਰਵਾਨ ਨਹੀਂ ਕਰਦੀ, ਉਹਦੇ ਕਾਗਜ਼ਾਂ ਦੇ ਵਿੱਚ ਕੋਈ ਘਾਟ ਹੁੰਦੀ ਹੈ, ਤਾਂ ਫਿਰ ਉਹਨੂੰ ਆਖਿਆ ਜਾਂਦਾ ਭਾਈ ਕਿ ਸਾਰਾ ਕੁਝ ਤੂੰ ਪੂਰਾ ਕਰਕੇ ਆ। ਇਸੇ ਤਰ੍ਹਾਂ ਦੇ ਨਾਲ ਗੁਰੂ ਸਾਹਿਬ ਜੀ ਸਮਝਾਉਂਦੇ ਨੇ ਕਿ ਇਹ ਜਿਹੜਾ ਸੱਚਖੰਡ ਗੁਰੂ ਕੀ ਸੰਗਤ ਹੈ ਨਾ, ਇੱਥੇ ਇਹ ਉਹ ਪਰਮਾਤਮਾ ਦੇ ਘਰ ਦੀ ਐਮਬੈਸੀ ਹੈ। ਜਦੋਂ ਇੱਥੇ ਪ੍ਰਵਾਨ ਹੋ ਜਾਵਾਂਗੇ, ਇੱਥੇ ਗੁਰੂ ਦੀ ਨਿਗਾਹ ਦੇ ਵਿੱਚ ਪ੍ਰਵਾਨ ਹੋ ਗਏ, ਸਾਡਾ ਸਾਰਾ ਜੀਵਨ ਇੱਥੇ ਵੇਖਿਆ ਜਾਂਦਾ, ਵਾਚਿਆ ਜਾਂਦਾ, ਜੋ ਕਮੀ ਹੁੰਦੀ ਸਾਡੇ ਵਿੱਚ ਗੁਰੂ ਸਾਹਿਬ ਜੀ ਉਹ ਦੱਸ ਦਿੰਦੇ ਨੇ। ਅਤੇ ਇਸ ਪ੍ਰਕਾਰ ਦੇ ਨਾਲ ਜਦੋਂ ਇੱਥੇ ਫਿਰ ਮਨੁੱਖ ਨੂੰ ਪ੍ਰਵਾਨਗੀ ਮਿਲ ਜਾਂਦੀ, ਫਿਰ ਉਹ ਜਿਹੜਾ ਸੱਚਖੰਡ ਅੱਗੇ ਉਹਦੇ ਵਿੱਚ ਆਪਣੇ ਆਪ ਇਨਸਾਨ ਪ੍ਰਵੇਸ਼ ਕਰ ਜਾਂਦਾ ਹੈ। ਹੁਣ ਗੁਰੂ ਸਾਹਿਬ ਜੀ ਸੱਚਖੰਡ ਦੀ ਅਵਸਥਾ ਕਹਿੰਦੇ ਨੇ ਕਿ ਚਾਰ ਖੰਡ ਮਨੁੱਖ ਨੇ ਪਾਰ ਕਰ ਲਏ, ਅੱਗੇ ਸੱਚਖੰਡ ਵਸੈ ਨਿਰੰਕਾਰ।
ਫਿਰ ਕਹਿੰਦੇ ਅੱਗੇ ਮਨੁੱਖ ਫਿਰ ਸੱਚਖੰਡ ਦੇ ਵਿੱਚ ਪਹੁੰਚ ਜਾਂਦਾ ਹੈ। ਸੱਚਖੰਡ ਦੇ ਵਿੱਚ ਕੀ ਹੈ ਕਿ ਅਕਾਲ ਪੁਰਖ ਦੇ ਨਾਲ ਇੱਕ ਹੋਣ ਦੀ ਅਵਸਥਾ। ਮਨੁੱਖ ਦੇ ਅੰਦਰ ਕੇਵਲ ਅਕਾਲ ਪੁਰਖ ਫਿਰ ਆਪ ਹੀ ਵਸਦਾ ਹੈ। ਸਚਾਈ ਦੇ ਮੰਡਲ ਦੇ ਵਿੱਚ ਦੀਨ ਦੁਨੀਆ ਦੇ ਮਾਲਕ ਦੇ ਨਾਲ ਸਾਂਝ ਬਣ ਜਾਣੀ। ਕਰ ਕਰ ਵੇਖੈ ਨਦਰ ਨਿਹਾਲ। ਫਿਰ ਪਾਤਸ਼ਾਹ ਜੀ ਕਹਿੰਦੇ ਉਹ ਪ੍ਰਮਾਤਮਾ ਜਿਹੜਾ ਸ੍ਰਿਸ਼ਟੀ ਨੂੰ ਰਚ ਰਚ ਕੇ ਉਹਨੂੰ ਵੇਖਦਾ, ਨਦਰ ਦਾ ਨਿਹਾਲਦਾ, ਨਿਹਾਰਦਾ ਹੈ, ਸ੍ਰਿਸ਼ਟੀ ਦੀ ਸੰਭਾਲ ਕਰਦਾ, ਉਹਦੀ ਪਾਲਣਾ ਕਰਦਾ ਤੇ ਆਪ ਹੀ ਉਹਨੂੰ ਵੇਖ ਕੇ ਨਿਹਾਲ ਖੁਸ਼ ਹੁੰਦਾ ਹੈ। ਤਿੱਥੈ ਖੰਡ ਮੰਡਲ ਵਰਭੰਡ। ਕਹਿੰਦੇ ਭਾਈ ਉੱਥੇ ਤਾਂ ਜਿਹੜੀ ਇਹ ਅਵਸਥਾ ਹੈ ਨਾ, ਮਨੁੱਖ ਨੂੰ ਹੋਰ ਵੀ ਬੇਅੰਤ ਖੰਡ ਮੰਡਲ ਬ੍ਰਹਮੰਡ ਆਦਿਕ ਬੇਅੰਤ ਨਜ਼ਰ ਆਉਂਦੇ ਹਨ। ਜੇ ਕੋ ਕਥੈ ਤਾਂ ਅੰਤ ਨਾ ਅੰਤ। ਹੁਣ ਜੇਕਰ ਕੋਈ ਮਨੁੱਖ ਉਹਦਾ ਅੰਤ ਪਾਉਣ ਲੱਗੇ ਖੰਡਾਂ ਬ੍ਰਹਮੰਡਾਂ ਦਾ, ਤਾਂ ਪਾਤਸ਼ਾਹ ਜੀ ਕਹਿੰਦੇ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਸੱਚਖੰਡ ਦੀ ਮਹਿਮਾ ਨੂੰ ਜਿਹੜਾ ਹੈ ਬਿਆਨ ਨਹੀਂ ਕੀਤਾ ਜਾ ਸਕਦਾ। ਤਿੱਥੈ ਲੋ ਲੋ ਆਕਾਰ। ਕਹਿੰਦੇ ਇਸ ਅਵਸਥਾ ਦੇ ਵਿੱਚ ਬੇਅੰਤ ਭਵਨ ਤੇ ਹੋਰ ਆਕਾਰ ਜਿਹੜੇ ਨਜ਼ਰ ਆਉਂਦੇ ਹਨ, ਜਿਨ੍ਹਾਂ ਸਭਨਾਂ ਦੇ ਵਿੱਚ ਮਾਲਕ ਆਪ ਵਸਦਾ। ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਤੇ ਜਿੱਥੇ ਉਸੇ ਪਰਮੇਸ਼ਰ ਦਾ ਹੀ ਹੁਕਮ ਚੱਲਦਾ, ਜਿਵੇਂ ਉਹ ਹੁਕਮ ਚਲਾਉਂਦਾ ਉਸੇ ਤਰ੍ਹਾਂ ਦੇ ਨਾਲ ਜੀਵ ਕਾਰ ਕਰਦੇ ਪਏ ਹਨ। ਵੇਖੈ ਵਿਗਸੈ ਕਰ ਵਿਚਾਰ। ਕਹਿੰਦੇ ਫਿਰ ਉਹਨੂੰ ਪ੍ਰਤੱਖ ਨਜ਼ਰ ਆਉਂਦਾ ਹੈ ਕਿ ਵਾਹਿਗੁਰੂ ਪਰਮੇਸ਼ਰ ਸਭ ਜੀਵਾਂ ਦੀ ਸੰਭਾਲ ਕਰਕੇ ਆਪ ਖੁਸ਼ ਹੁੰਦਾ ਹੈ। ਜਿਹੜਾ ਮਨੁੱਖ ਸੱਚਖੰਡ ਦੀ ਪ੍ਰਾਪਤੀ ਕਰ ਲੈਂਦਾ, ਸਤਿਗੁਰੂ ਜੀ ਕਹਿੰਦੇ ਉਹਨੂੰ ਸਾਰਾ ਕੁਝ ਨਜ਼ਰ ਆਉਂਦਾ ਕਿ ਸੁਆਮੀ ਉਹ ਪਰਮੇਸ਼ਰ ਆਪਣੀ ਰਚਨਾ ਨੂੰ ਦੇਖਦਾ ਤੇ ਇਹਦਾ ਧਿਆਨ ਧਰ ਕੇ ਖੁਸ਼ ਹੁੰਦਾ। ਨਾਨਕ ਕਥਨਾ ਕਰੜਾ ਸਾਰ। ਫਿਰ ਹਜ਼ੂਰ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਇਹ ਜਿਹੜੀ ਅਵਸਥਾ ਹੈ ਨਾ, ਇਹਨੂੰ ਕਹਿਣਾ ਮੰਨ ਲਓ ਇੰਨਾ ਕੁ ਔਖਾ ਹੈ ਕਿ ਜਿਸ ਪ੍ਰਕਾਰ ਦੇ ਨਾਲ ਪਾਤਸ਼ਾਹ ਜੀ ਕਹਿੰਦੇ ਕਿ ਲੋਹੇ ਨੂੰ ਰਿੜਕਣਾ ਹੋਵੇ, ਦਹੀਂ ਨੂੰ ਤਾਂ ਰਿੜਕਿਆ ਜਾ ਸਕਦਾ, ਪਰ ਕੋਈ ਮਨੁੱਖ ਲੋਹੇ ਦੇ ਟੁਕੜਿਆਂ ਨੂੰ ਰਿੜਕਣਾ ਚਾਹਵੇ ਤਾਂ ਬੜਾ ਮੁਸ਼ਕਲ ਹੈ। ਨਾਨਕ ਕਥਨਾ ਕਰੜਾ ਸਾਰ। ਸਤਿਗੁਰੂ ਜੀ ਕਹਿੰਦੇ ਸੱਚਖੰਡ ਦੀ ਇਸ ਅਵਸਥਾ ਨੂੰ ਭਾਈ ਬਿਆਨ ਕਰਨਾ ਬੜਾ ਔਖਾ ਕਰੜਾ ਸਾਰ ਹੈ। ਸੋ ਅੱਜ ਆਪਾਂ ਜੋ ਸੈਂਤੀ ਪੌੜੀਆਂ ਤੱਕ ਵਿਚਾਰ ਸਾਂਝੀ ਕੀਤੀ, ਜੋ ਪੰਜ ਖੰਡ ਜਪਜੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਦੱਸੇ ਸਤਿਗੁਰੂ ਜੀ ਨੇ, ਉਹਨਾਂ ਦੇ ਬਾਰੇ ਵਿਚਾਰ ਕੀਤੀ। ਜਿੰਨੀ ਕੁ ਗੁਰੂ ਸਾਹਿਬ ਜੀ ਦੇ ਵੱਲੋਂ ਬਖਸ਼ਿਸ਼ ਬੁੱਧੀ ਦੇ ਮੁਤਾਬਕ ਸੇਵਾ ਕੀਤੀ ਹੈ, ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮਾਫੀ। ਆਓ ਛੇ ਪੌੜੀਆਂ ਸ੍ਰੀ ਆਨੰਦ ਸਾਹਿਬ ਜੀ ਦੀ ਬਾਣੀ ਦੇ ਜਾਪ।